ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਤੋਂ ਜਿਹੜਾ ਫਿਰੋਜ਼ਪੁਰ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਸਥਿਤ ਆ ਪਿੰਡ ਮਿੱਤਰੋ। ਪਿੰਡ ਹੈਗਾ ਵਾ ਨਵੀਂ ਪਿਪਲੀ। ਨਵੀਂ ਪਿਪਲੀ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ, ਵਪਾਰ ਦੇ ਵਿੱਚ ਵੱਡਾ ਨਾਮ ਆ ਮਿੱਤਰੋ ਬਾਈ ਦਾ। ਬਾਈ ਜੱਸੇ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਤੇ ਤਿੰਨ ਮੱਝਾਂ, ਤਿੰਨੇ ਸੂਈਆਂ ਸਵਾਈਆਂ, ਤਿਆਰ ਦੁੱਧ ਕੰਡੇ ਤੇ ਲਾਉਣ ਵਾਲਾ ਹੋਊਗਾ ਮਿੱਤਰੋ। ਤੋਲਣਾ ਤੋਲਣਾ ਸਾਰਾ ਕੁਝ ਤੁਹਾਡੇ ਵੱਸ ਆ। ਕਿਹੜੀ ਮੈਂਹ ਦੇ ਥੱਲੇ ਕਿੰਨਾ ਦੁੱਧ ਆ, ਕੀ ਡਿਟੇਲ ਆ, ਕੀ ਜਾਣਕਾਰੀ ਆਪਾਂ ਸਾਰੀ ਲੈ ਲੈਂਦੇ ਆ ਜੱਸੇ ਬਾਈ ਤੋਂ। ਆਓ ਕਰਦੇ ਬਾਈ ਜੱਸੇ ਦੇ ਨਾਲ ਮੁਲਾਕਾਤ, ਮਿਲਦੇ ਆ ਬਾਈ ਨੂੰ, ਕਰਦੇ ਗੱਲ ਉਹ ਚ ਵਾਧਾ। ਜੱਸੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ?
ਹਾਂਜੀ ਹਾਂਜੀ, ਵਧੀਆ ਵੀਰੇ, ਵਧੀਆ ਵਧੀਆ।
ਅੱਛਾ, ਜਾਨਵਰ ਅੱਜ ਤਿੰਨ ਆ ਹਨਾ?
ਹਾਂਜੀ ਵੀਰੇ।
ਤੇ ਪਹਿਲੇ ਨੰਬਰ ਤੇ ਜਿਹੜੀ ਮੈਂਹ ਇਧਰਲੇ ਪਾਸੇ ਕੰਧ ਦੇ ਨਾਲ ਲੱਗੀ ਆ ਹਨਾ, ਇਹਦੀ ਕੀ ਡਿਟੇਲ ਆ ਜੱਸੇ ਬਾਈ?
ਹਾਂਜੀ ਵੀਰੇ। ਵੀਰੇ ਇਹ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਹੈ। ਖੋਲੀ ਬਈ ਇਹਨੂੰ। ਤੀਜਾ ਸੂਆ ਸੂਈ ਹੈ, ਕਿੰਨੇ ਦਿਨਾਂ ਦੀ ਸੂਈ ਹੈ ਜੱਸੇ ਬਾਈ?
ਸੂਈ ਨੂੰ 5-6 ਦਿਨ ਹੋ ਗਏ ਆ।
5-6 ਦਿਨ ਹੋ ਗਏ ਸੂਈ ਨੂੰ।
ਹਾਂਜੀ, ਕੱਟਾ ਵੀਰੇ।
ਮਗਰ ਕੱਟਾ ਕਿ ਕੱਟੀ ਆ ਗਿਆ? ਕੱਟਾ, ਕੱਟਾ ਮਗਰ ਆ ਗਿਆ ਇਹਦੇ।
ਹਾਂਜੀ।
5-6 ਦਿਨਾਂ ਦੀ ਸੂਈ ਥੱਲੇ ਜੱਸੇ ਬਾਈ ਇਸ ਟਾਈਮ ਜਿਹੜਾ ਕੰਡੇ ਤੇ
12 ਕਿਲੋ ਆ ਬਾਈ, 11 ਮੰਨ ਕੇ ਆ ਜੇ।
ਦੁੱਧ 12 ਕਿਲੋ ਆ, 11 ਕਿਲੋ ਮੰਨ ਕੇ ਲੈ ਜਾਵੇ ਅਗਲਾ। ਵੀ ਮੰਨ ਲਾ ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਡੈਰੀ ਤੇ ਦੁੱਧ ਪਾਉਂਦੀ ਉਹ 12 ਕਿਲੋ ਹੈਗਾ ਠਹਿਣ ਕੰਡੇ ਵਾਲਾ ਹੈ।
ਹਾਂਜੀ ਹਾਂਜੀ, ਹੈਗਾ ਹੈਗਾ ਹੁਣ।
ਚੋਣ ਚਾਣ ਕਿਵੇਂ ਲੱਗਾ ਬਾਈ?
ਹਾਂ, ਕੰਡਿਆ ਇੱਕ ਨੰਬਰ ਵੀਰੇ, 100 ਦਾ 100।
ਇੱਕ ਨੰਬਰ ਜਾਵਾਂ। ਠੀਕ ਹੈ ਬਾਈ। ਸੀਲ ਠੰਡੀ ਆਂਦੇ ਵੱਡੇ ਬਾਈ?
ਹਾਂਜੀ ਹਾਂਜੀ, ਕੋਈ ਚੋਈ ਜਾਵੇ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਨਾ 1 ਰੁਪਏ ਦਾ ਲਾਂਭਾ ਨਹੀਂ ਆਊਗਾ ਯਾਰ।
ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਭਰਾ, ਲਾਂਭਾ ਤਾਂ ਨਹੀਂ ਆਉਂਦਾ? ਠੀਕ ਹੈ। ਸੂਆ ਇਹ ਕਿੰਨਵਾਂ ਸੂਈ ਹੈ ਜੱਸੇ ਬਾਈ?
ਤੀਜਾ ਸੂਆ ਵੀਰੇ ਬਾਈ, ਤੀਜਾ ਸੂਆ ਪਿਓਰ।
ਤੇ ਤੀਜਾ ਸੂਆ ਸੂਈ ਹੈ। ਕੀ ਰੇਟ ਰਹੂਗਾ ਜੱਸੇ ਬਾਈ ਇਹਦਾ ਵੀਰੇ?
ਹਾਂਜੀ। ਮੰਗਣ ਦਾ ਬੜਾ ਕੁਛ ਮੰਗਦੇ ਲੋਕੀ, ਆਪਾਂ 1.5 ਮੰਗਦੇ ਆ।
ਦੇਣੀ ਕਿੰਨੇ ਦੀ? ਮੇਰਾ ਮਾਨ ਕਿੰਨਾ ਕਰੇਗਾ?
ਮਾਨਤਾਨ ਕਰ ਦਾਂਗੇ ਵਿੱਚ,
ਹਾਂ ਨਾ ਜਮਾ ਘਾਟੇ ਬਾਟੇ 68 ਡੱਪਾ ਪੂਰੇ ਲੱਖ ਰੁਪਏ ਦੀ।
ਪੂਰੇ ਦੀ ਦੇ ਦਾਂਗੇ ਯਾਰ। ਹੂੰ।
ਠੀਕ ਆ ਬਾਈ। ਲੈ ਵੀ ਮਿੱਤਰੋ, ਮੰਗਣ ਨੂੰ ਬਾਈਆਂ ਦਾ 1.5 ਮੰਗਦੇ ਆ, ਪਰ 1 ਲੱਖ ਰੁਪਏ ਦੀ ਮੈਂਹ ਮਿਲ ਜੂਗੀ। 12 ਕਿਲੋ ਦੁੱਧ ਅੱਜ ਕੰਡੇ ਤੇ ਲਾਉਣ ਵਾਲਾ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਤਿਆਰ ਆ। ਮਗਰ ਇਹਦੇ ਕੱਟਾ ਆ ਗਿਆ ਹਨਾ ਬਾਈ ਜੱਸੇ ਬਾਈ?
ਹਾਂ, ਕੱਟਾ ਵੀਰੇ।
ਸੂਆ ਤੀਜਾ ਸੂਈ ਆ। 2 ਨੰਬਰ ਤੇ ਜਿਹੜੀ ਮੈਂਹ ਆ ਜੱਸੇ ਬਾਈ, ਇਹਦੇ ਬਾਰੇ ਦੱਸੀ ਲਿਆਈ ਕੱਢ ਕੇ ਬਾਅਦ ਹੈ।
ਇਹ ਦੂਜਾ ਸੂਆ ਵੀਰੇ, ਦੂਜਾ ਸੂਆ।
ਦੂਜਾ ਸੂਆ ਸੂਈ ਹੈ।
ਹਾਂਜੀ ਵੀਰੇ।
ਜੱਸੇ ਵੀਰੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਬਾਈ ਦੂਜਾ ਦਿਨ ਹੋਇਆ ਇਹਨੂੰ,
ਅੱਜ ਦੂਜਾ ਹੀ ਦਿਨ ਸੂਈ ਨੂੰ ਤੇ ਦੂਜਾ ਹੀ ਸੂਆ ਸੂਈ ਆ।
ਦੂਜਾ ਹੀ ਸੂਆ।
ਅੱਛਾ, ਤੂੰ ਖਾਲੀ ਕੀਤੀ ਆ ਬੋਲੇ ਤੋਂ, ਹੁਣ ਕਿੰਨਾ ਆਈਡੀਆ ਕੋਈ?
ਹਾਂ ਹਾਂ, 10 ਕਿਲੋ ਵੀਰੇ ਠੰਡਾ।
10 ਕਿਲੋ ਤੋਂ ਸਟਾਰਟਿੰਗ ਕਰਤੀ ਆ। ਕਿਆ ਬਾਤ ਆ ਬਈ ਜੱਸੇ ਬਾਈ।
ਹਾਂ, 10 ਕਿਲੋ।
ਤਾਂ ਦੋ ਤਿੰਨ ਡੰਗ ਚੋਲੀ ਹੋਊਗੀ ਫਿਰ ਹਨਾ?
15 16 ਸ਼ੇਰੀ ਮੈਂ ਆ। ਹਾਂ, ਦੋ ਡੰਗ ਚੋਈ, 15 16 ਸ਼ੇਰੀ ਮੈਂ ਆ ਬਾਈ।
ਦੋ ਡੰਗ ਚੋਲੀ। ਚੋਣ ਚਾਣ ਚੰਗਾ ਬਾਈ?
ਬਹੁਤ ਚੰਗਾ, 100 ਦਾ 100 ਆ।
ਲੇਵਾ ਲੂਆ ਬਹੁਤ ਆ ਮੈਂ ਥੱਲੇ ਯਾਰ ਹਨਾ।
ਬਹੁਤ ਚੰਗੀ ਮੈਂ, ਵੱਡੀ ਵੇਖ ਗੱਡੀ ਲੈ, ਨਾੜਾਂ ਵੇਖ।
ਥੱਲੋਂ ਤਾਂ ਅਮਰੀਕਨ ਹੀ ਬਣੀ ਫਿਰਦੀ ਆ ਨਾ।
ਹਾਂ ਬਾਈ।
ਨਹੀਂ ਠੀਕ ਆ ਬਾਈ। ਢਾਂਚਾ ਢੁੰਚਾ ਮੈਂਹ ਦਾ ਵਜਨ ਵਜੂਦ ਨਾੜਾ ਨੂੜਾ ਵੇਖ ਹਨਾ। ਮੈਂਹ ਤੇ ਦੁੱਧ ਵਾਲੀ ਮੈਂਹ ਕਿੰਨਾ ਦੁੱਧ ਦੇ ਦੂਗੀ ਜੱਸੇ ਬਾਈ, ਤੇਰਾ ਆਈਡੀਆ ਕਿੰਨਾ?
ਹਾਂ ਬਾਈ। ਬਈ ਮਾਲਕ ਤਾਂ ਕਹਿੰਦੇ ਅਸੀਂ ਚੋਆ ਵਾਲਾ 16 ਕਿਲੋ, 15 ਕਿਲੋ ਦੀ ਮੈਂ ਗਰੰਟੀ ਲੈਣਾ, ਮੱਝ ਆਰਾਮ ਨਾਲ ਦਊਗੀ।
14-15 ਤਾਂ ਦੇ ਦੂਗੀ ਮੈਂ, ਦੇ ਦੂਗੀ ਬਾਈ। ਚੋਣ ਚਾਣ ਵੀ ਚੰਗਾ ਲੱਗਾ ਹਨਾ।
ਬਹੁਤ ਚੰਗਾ ਚੋਣ, ਥਣ ਬਹੁਤ ਚੰਗਾ ਲੱਗਿਆ।
ਹੂੰ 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 ਅੱਛਾ ਜੱਸੇ ਬਾਈ ਇੱਕ ਗੱਲ ਹੋਰ ਆ, ਮੈਂਹ ਦੇ ਵਿੱਚ ਤਿਆਰੀ ਤੁਰੀ ਵੇਖ ਕਿੱਡੀ ਜ਼ਬਰਦਸਤ ਆ, ਜਿਵੇਂ ਸੂਈ ਬੁੱਝੀ ਵੀ ਨਹੀਂ ਮੈਂਹ, ਸੂ ਕੇ ਵੀ ਨਹੀਂ ਬੁੱਝੀ।
ਬਹੁਤ ਯਾਰ ਗੱਭਣ ਲਈ ਸੀ ਆਪਾਂ, ਸੂਪੀ ਸੀ। ਨਹੀਂ ਬੁੱਝੀ। ਹਾਂ,
ਜੇ ਕਹਿ ਦਿੰਦੇ ਆਪਾਂ ਕਈ ਮਈਆਂ ਬੁੱਝ ਜਾਂਦੀਆਂ ਸੂ ਕੇ, ਉਹ ਵੀ ਜਗਦੀ ਆ ਹਜੇ ਹਨਾ।
ਸਹੀ ਗੱਲ ਆ। ਖਾਂਦੀ ਬਹੁਤ ਆ ਕਰਮ ਵਾਲੀ, ਤਿੰਨੇ ਪਸ਼ੂ ਬਹੁਤ ਖਾਂਦੇ ਆ।
ਕੱਟਾ ਮਗਰ ਕੇ ਕੱਟੀ ਹੈਗੀ ਇਹਦੇ ਮਗਰ ਕੱਟਾ ਨੀਲੀ ਦਾ ਦੇਗੀ ਹਨਾ।
ਕੱਟਾ ਹੀ ਬਈ ਤਿੰਨਾਂ ਨੇ ਮਗਰ ਕੱਟੀ। ਹਾਂਜੀ ਹਾਂਜੀ, ਕੱਟਾ।
ਜੱਸੇ ਇਹ ਕਿੰਨੇ ਦੀ ਵੀਰੇ ਯਾਰ?
ਇਹੋ ਜਿਹਾ ਮੁੱਲ 70 70 ਕਰਦੇ ਇੱਕ, ਆਪਾਂ 1.25 ਲੱਖ ਚ ਮਾਨਤਾਨ ਕਰਦਾ।
1.25 ਚੋਂ ਕਿੰਨਾ ਮਾਣ ਕਰਦਾ?
ਹਾਂ, ਕਰਦਾਂਗੇ 2000 ਰੁਪਇਆ।
ਮੇਰਾ ਮਾਣ ਦਾ ਖੁੱਲ ਕੇ ਦਾ ਮੀਂਹ ਪੈਂਦਾ ਅੱਜ।
20 ਦੀ ਦੇ ਦਾਂਗੇ ਯਾਰ।
1,20,000 ਰੁਪਏ।
ਹਾਂ,
ਲੈ ਵੀ ਮਿੱਤਰੋ, 1,20,000 ਰੁਪਏ ਦੀ ਮੈਂਹ ਮਿਲ ਜੂਗੀ 14-15 ਕਿਲੋ ਵਾਲੀ। ਅੱਜ ਬਾਜ਼ਾਰ ਦੇ ਵਿੱਚ ਕੀਮਤ ਮੈਂਹ ਦੀ ਕਿੱਥੇ ਚੱਲਦੀ ਆ, ਤੁਸੀਂ ਆਪ ਸਿਆਣੇ ਆ, ਜਿਹਦੇ ਕੋਲੇ 10 ਮਈਆਂ ਅੱਧਾ ਕਿੱਲਾ ਪੈਲੀ ਖਰੀਦਣ ਦਾ ਹੱਕਦਾਰ ਆ ਅੱਜ ਦੇ ਰੇਟ ਦੇ ਵਿੱਚ ਮਿੱਤਰੋ।
ਆਪਣੇ ਤਾਂ ਸਿੱਖੂ ਵੀ ਕਮਾਈ ਲੈ ਲੈਂਦੇ ਆਪਣੇ ਸੌਦਿਆਂ 'ਚ।
ਹਾਂ ਸਹੀ ਗੱਲ ਆ ਵੀਰੇ। 3 ਨੰਬਰ ਤੇ ਮੈਂਹ ਜਿਹੜੀ ਜੱਸੇ ਬਾਈ,
ਇਹ ਦੂਜਾ ਸੂਆ ਵੀਰੇ।
ਇਹ ਵੀ ਸੂਈ ਸਵਾਈ ਹੈ ਵੀਰੇ?
ਹਾਂ, ਸੂਈ ਸਵਾਈ ਆ।
ਠੀਕ ਹੈ। ਇਹਨੂੰ ਅੱਛਾ, ਇਹ ਕਿੰਨਵਾਂ ਸੂਆ ਸੂਈ ਹੈ ਜੱਸੇ ਵੀਰੇ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਹੈ। ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਤੀਜਾ ਦਿਨ ਵੀਰੇ, ਤੀਜਾ ਦਿਨ।
ਹੈ ਤੀਜਾ ਦਿਨ ਇਹਨੂੰ ਸੂਈ ਨੂੰ। ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤੇ?
10 ਕਿਲੋ ਵੀਰੇ ਠੰਡਾ।
ਕਿਆ ਬਾਤ, ਥਾਣਾ ਤੁਹਾਨੂੰ ਲੇਵਾ ਲੂਵਾ ਇਹਨੂੰ ਵੀ ਚੰਗਾ।
14-15 ਸੇਰੀ ਮੈਂ ਆ।
ਜੱਸਿਆ ਕਿੱਥੋਂ ਕੱਢ ਕੇ ਲਿਆਇਆ ਐਤਕੀ ਯਾਰ?
ਬਸ ਹਾਂ ਹੀ ਆ, ਬਹੁਤ ਦਿਨਾਂ ਬਾਅਦ ਨਿਕਲੇ ਆ ਪਸ਼ੂ ਯਾਰ।
ਵਾਹਵਾ ਮਿਹਨਤ ਕੀਤੀ ਲੱਗਦੀ ਆ ਮੈਨੂੰ ਹਨਾ, ਚੰਗਾ ਟਾਈਮ ਲਾਇਆ ਗਰਾਊਂਡ ਦੇ ਵਿੱਚ ਹੈ, ਹੁਣ ਤਿਆਰੀ ਦੇ ਵਿੱਚ ਆਇਆ ਫਿਰ ਹੈ।
ਬਹੁਤ ਪੁੱਛ ਨਾ ਯਾਰ ਤੂੰ।
ਨਹੀਂ ਠੀਕ ਆ ਬਾਈ, ਓਕੇ ਆ। ਜਾਓ ਲੈ ਪੁੱਤ ਨੂੰ ਭਜਾ ਕੇ ਅੰਦਰ ਵਾਲਿਆ। ਠੀਕ ਆ, ਮੈਂਹ ਚੰਗੀ ਆ ਹਨਾ ਬਾਈ ਜੱਸੇ ਬਾਈ?
ਹਾਂਜੀ ਬਾਈ,
ਚੋਣ ਚਾਣ ਚੰਗਾ ਲੱਗਾ ਬਾਈ?
ਬਹੁਤ ਚੰਗਾ ਬਾਈ, ਰੂੰ ਵਰਗੀ ਆ।
ਮਗਰ ਕੱਟਾ ਆ ਗਿਆ ਕਿ ਕੱਟੀ?
ਕੱਟਾ ਆ ਗਿਆ ਬਾਈ।
ਅੱਛਾ ਕੱਟੇ ਤਿੰਨਾਂ ਮਗਰ ਅੱਜ ਹਨਾ, ਕੱਟੀ ਹੈ ਨਹੀਂ।
ਕੱਟੇ ਹੀ ਲਿਆਂਦੇ ਆ ਐਤਕੀ, ਕੱਟੀ ਹੈ ਨਹੀਂ।
ਨਹੀਂ ਠੀਕ ਆ ਬਾਈ। ਇਹ ਕਿੰਨੇ ਦੀ ਜੱਸੇ ਬਾਈ?
ਇਹਦਾ 1.10 ਮੁੱਲ ਆ।
ਇਹਦੀਆਂ ਲੱਤਾਂ 'ਚ ਥੋੜਾ ਫਲਟ ਹੈਗਾ ਮੂਹਰੇ ਦੇ ਹਨਾ, ਕਿ ਨਹੀਂ ਵੇਖਣ ਨੂੰ ਲੱਗਦਾ?
ਨਹੀਂ ਬਾਈ, ਵੇਖਣ ਨੂੰ ਲਾ ਦੂਰੀ ਤਰਾਲਾ ਫਿਰ ਵੀ ਭਲਾ।
ਦੂਰੀ ਵਾਰੀ ਤੋਰੀ ਮਾੜਾ ਜਿਹਾ ਖੋਲ ਦੇ, ਕੱਢ ਦੇ, ਸ਼ੱਕ ਕਲੀਅਰ ਕਰ ਦੇ ਮੇਰਾ।
ਤੋਰ ਦੇ ਵਿੱਚ
ਲੈ ਮਿੱਤਰੋ, ਆਪਾਂ ਦੂਰੀ ਵਾਰੀ ਤੁਹਾਨੂੰ ਤੋੜ ਕੇ ਵਿਖਾ ਦਿੰਦੇ, ਕਿਉਂਕਿ ਜਿਹੜੀ ਗੱਲ ਫੈਸਲਾ ਸਹੀ ਕੀਤਾ ਹੋਵੇ ਉਹਦਾ ਆਨੰਦ ਕੁਝ ਵੱਖਰਾ ਹੁੰਦਾ ਵਾ ਹਨਾ। ਨਹੀਂ ਤੋਰ ਦੇ ਮਾੜੀ ਜੀ ਫਿਰ ਵੀ ਕਲੀਅਰ ਕਰ ਲੈ ਪੁੱਤ, ਫੋਕਸ ਕਰਦੀ ਕਰਾਂ ਦੀ।
ਬਾਈ ਤੋਂ ਪੱਗ ਦਾ
ਹਾਂ ਕਦੀ ਕੋਈ ਨਹੀਂ ਡਰਦੀ। ਨਹੀਂ ਠੀਕ ਆ, ਛੋਟੀ ਆ ਲੱਤ ਵੈਸੇ, ਮਦਰੀ ਗੋਡੀ ਦੀ ਮੈਂ ਆ।
ਮਦਰੀ ਰੋਟੀ ਦੀ ਆ ਮੈਂ।
ਨਹੀਂ ਠੀਕ ਆ, ਮੋੜ ਲਿਆ ਪਰ।
ਹਾਥੀ ਵਰਗੀ ਵੇ ਪਲੀ ਬਈ, ਲੇਵਾ ਵੇਖ ਮੈਂ।
ਲੇਵਾ ਲੂਵਾ ਹੀ ਬਹੁਤ ਟਕਾਣੀ ਦਾ ਹਨਾ, ਓਪਰਾ ਕਰਦੀ ਆ। ਅੱਛਾ ਕਿੰਨੇ ਦੀ ਜੱਸੇ ਆਖਿਆ ਬਈ?
1.10 ਚ ਮਾਨਤਾਨ ਕਰ ਦਾਂਗੇ,
ਜੇ ਕੋਈ ਉਹ ਪਰਲੀ ਕੰਧ ਵਾਲੀ ਤੇ ਇਧਰਲੀ ਕੰਧ ਵਾਲੀ ਲੈਂਦਾ, ਜੋੜਾ ਲੈਂਦਾ ਦੋਵੇਂ, ਖੁੱਲਾ ਡੁੱਲਾ ਕਰ ਦਿਆਂਗੇ।
ਫੁੱਲ ਮਾਨਤਾਨ ਕਰ ਦਾਂਗੇ।
ਜੇ ਕੋਈ ਕਹੇ ਗਵਾਂਢੀਆਂ ਨੂੰ ਵੱਡੀ ਲੈ ਦਿੰਨੇ ਫੇਰ ਇੱਕੇ ਕੈਂਟਰ ਦੇ ਜੇ ਤਿੰਨੇ ਜਣ ਖੁੱਲਾ ਮਾਨਤਾਨ।
ਖੁੱਲਾ ਡੁੱਲਾ ਇਹਦੇ ਚ ਫੁੱਲ ਮਾਨਤਾਨ, ਇੱਕੇ ਘੰਟੇ ਦੇ ਮਾਨਤਾਨ ਖੁੱਲਾ
ਜੇ ਤਿੰਨੇ ਮੈਂ ਲੈ ਲੈਂਦਾ ਕੋਈ, ਤਿੰਨੇ ਇਕੱਠੀਆਂ 100 ਕਿਲੋਮੀਟਰ ਦੀ ਪਹੁੰਚ ਫਰੀ ਕਰ ਦਈਏ।
ਕਰ ਦੂੰਗਾ, ਕੋਈ ਚੱਕਰ ਨਹੀਂ।
ਲੈ ਵੀ ਮਿੱਤਰੋ, ਜੇ ਤਿੰਨੇ ਮਈਆਂ ਖਰੀਦਦੇ ਆ ਤੁਸੀਂ ਤਾਂ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਤੁਹਾਨੂੰ ਬਿਲਕੁਲ ਫਰੀ ਮਿਲ ਜੂਗੀ ਜੱਸੇ ਬਾਈ ਦੇ ਕੋਲੋਂ। ਤੇ ਜੱਸਾ ਬਾਈ ਦਾ ਪਿੰਡ ਕਿਹੜਾ ਵਾ? ਨਵੀਂ ਪਿਪਲੀ। ਤੇ ਨਵਾਂ ਪਿਪਲੀ ਪਿੰਡ ਆ ਜਿਹੜਾ ਮਿੱਤਰੋ, ਇਹ ਹੈਗਾ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਜਦੋਂ ਤੁਸੀਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਰੋਡ ਦੇ ਉੱਤੇ ਪਿੰਡ ਆਉਂਦਾ ਵਾ ਮਿੱਤਰੋ, ਤੇ ਬਾਈ ਦਾ ਨਾਮ ਆ ਜੱਸਾ। ਬਾਈ ਦੇ ਨਾਲ ਕਰ ਲਓ ਰਾਬਤਾ ਕਾਇਮ। ਜੱਸੇ ਬਾਈ, ਕੰਟੈਕਟ ਨੰਬਰ, ਫੋਨ ਨੰਬਰ?
77 1 ਵੀਰੇ 96 22586 86
77196 22586, 77196 22586।
86 ਵੀਰੇ।
ਤੇਰਾ ਨਾਮ ਕੀ ਹੈ ਜੋਬਰ? ਚੱਲ ਤੂੰ ਪੜ੍ਹਦਾ ਨਹੀਂਗਾ, ਤੇਰੇ ਲਾਂਭੇ ਆਉਂਦੇ ਆ ਮੈਨੂੰ।
ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਵਿੱਚ।
ਹਾਂ ਹਾਂ ਠੀਕ ਆ।
ਸਤਿ ਸ੍ਰੀ ਅਕਾਲ।
ਤੇ ਇਹ ਲਾਂਭੇ ਆਉਂਦੇ ਆ ਭਾਈ, ਬੰਦਾ ਬਣਾਓ ਇਹਨੂੰ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।